ਜ਼ਿਲ੍ਹਾ ਮੋਹਾਲੀ ਦੀ ਤਰੱਕੀ ਦੇ ਵਿੱਚ ਇੱਕ ਹੋਰ ਸਟੈਪ ਅਸੀਂ ਅੱਗੇ ਵੱਧ ਗਏ ਹਾਂ। ਜਿਹੜਾ ਮੋਹਾਲੀ ਰਾਜਪੁਰਾ ਰੇਲ ਲਿੰਕ ਕਾਫੀ ਦੇਰ ਤੋਂ ਇਸ ਹਲਕੇ ਦੀ ਔਰ ਇਸ ਇਲਾਕੇ ਦੀ ਡਿਮਾਂਡ ਸੀਗੀ, ਉਹ ਫਾਈਨਲੀ ਓਕੇ ਹੋ ਗਿਆ ਔਰ ਪ੍ਰਮਾਤਮਾ ਵਾਹਿਗੁਰੂ ਦੀ ਕਿਰਪਾ ਦੇ ਨਾਲ ਬਹੁਤ ਜਲਦੀ ਕੰਮ ਵੀ ਸ਼ੁਰੂ ਹੋ ਜਾਏਗਾ। ਅੱਜ ਸਾਡੇ ਰੇਲਵੇ ਮੰਤਰੀ ਵੈਸ਼ਨਵ ਸਾਹਿਬ ਨੇ ਇਹ ਖੁਸ਼ਖਬਰੀ ਸਾਂਝੀ ਕੀਤੀ ਹੈ ਔਰ ਇਸੀ ਕਰਕੇ ਅਸੀਂ ਅੱਜ ਦੀ ਜਿਹੜੀ ਬੈਠਕ ਹੈਗੀ, ਜਿਹੜੀ ਆਪਣੀ ਪ੍ਰੈਸ ਪੀਸੀ ਹੈਗੀ ਹੈ, ਉਹ ਰੱਖੀ ਹੈਗੀ ਹੈ। ਮੇਰੇ ਨਾਲ ਸਾਡੇ ਜ਼ਿਲ੍ਹੇ ਦੇ, ਆਪਣੇ ਪ੍ਰਦੇਸ਼ ਦੇ ਕੋ ਕੈਸ਼ੀਅਰ ਸੁਖਵਿੰਦਰ ਸਿੰਘ ਗੋਲਡੀ ਜੀ ਵੀ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਆਏ ਨੇ ਔਰ ਅੱਜ ਦੀ ਗੱਲਬਾਤ ਜਿਹੜੀ ਹੈ ਤੁਹਾਡੇ ਨਾਲ ਸਾਂਝੀ ਕਰਕੇ ਸਾਡੇ ਸਟੇਟ ਦੇ ਵਾਈਸ ਪ੍ਰੈਜ਼ੀਡੈਂਟ ਡਾਕਟਰ ਸੁਭਾਸ਼ ਸ਼ਰਮਾ ਜੀ, ਜਿਹੜੇ ਕਿ ਇਸ ਲੋਕ ਸਭਾ ਸ਼੍ਰੀ ਅਨੰਦਪੁਰ ਸਾਹਿਬ ਹਲਕੇ ਦੇ ਲੋਕ ਸਭਾ ਦੇ ਉਮੀਦਵਾਰ ਵੀ ਰਹੇ ਨੇ, ਔਰ ਮੈਂ ਬੇਨਤੀ ਕਰਾਂਗਾ ਸੁਭਾਸ਼ ਜੀ ਨੂੰ ਕਿ ਇਹ ਜਿਹੜੀ ਖੁਸ਼ਖਬਰੀ ਹੈ ਸਾਰਿਆਂ ਨਾਲ ਸਾਂਝੀ ਕੀਤੀ ਜਾਵੇ।
ਪੱਤਰਕਾਰ ਸਾਥੀਆਂ ਦਾ ਬਹੁਤ-ਬਹੁਤ ਸਵਾਗਤ, ਜੀ ਆਇਆਂ ਨੂੰ। ਨਰਿੰਦਰ ਮੋਦੀ ਜੀ ਲਗਾਤਾਰ ਦੇਸ਼ ਦੀ ਤਰੱਕੀ ਲਈ, ਖੁਸ਼ਹਾਲੀ ਲਈ ਕੰਮ ਕਰ ਰਹੇ ਨੇ ਔਰ ਉਹਦੇ ਨਾਲ ਨਾਲ ਪੰਜਾਬ ਨੂੰ ਬੜੀ ਫਰਾਖ ਦਿਲੀ ਨਾਲ, ਖੁੱਲ੍ਹ ਦਿਲੀ ਨਾਲ ਲਗਾਤਾਰ ਇੱਕ ਤੋਂ ਬਾਅਦ ਇੱਕ ਪ੍ਰੋਜੈਕਟ ਵੀ ਮਿਲ ਰਹੇ ਨੇ। ਉਸੇ ਹੀ ਕੜੀ 'ਚ ਅੱਜ ਇੱਕ ਬਹੁਤ ਵੱਡਾ ਤੋਹਫਾ ਪੰਜਾਬ ਦੇ ਲੋਕਾਂ ਨੂੰ ਮਿਲਿਆ। ਰੇਲਵੇ ਦੇ ਦੋ ਵੱਡੇ ਪ੍ਰੋਜੈਕਟ ਅੱਜ ਪੰਜਾਬ ਦੇ ਲਈ ਅਨਾਉਂਸ ਕੀਤੇ ਗਏ ਨੇ। ਸਾਡੇ ਕੇਂਦਰੀ ਰੇਲ ਮੰਤਰੀ ਅਸ਼ਵਨੀ ਵੈਸ਼ਨਵ ਜੀ ਨੇ ਔਰ ਰਾਜ ਮੰਤਰੀ ਰਵਨੀਤ ਬਿੱਟੂ ਜੀ ਨੇ ਪ੍ਰੈਸ ਕਾਨਫਰੰਸ ਕਰਕੇ ਉਹ ਪ੍ਰੋਜੈਕਟ ਜਿਹੜੇ ਨੇ ਉਹ ਪੰਜਾਬ ਲਈ ਘੋਸ਼ਿਤ ਕੀਤੇ ਨੇ। ਔਰ ਮੇਰੇ ਲਈ ਜ਼ਿਆਦਾ ਖੁਸ਼ੀ ਦੀ ਗੱਲ ਇਸ ਕਰਕੇ ਵੀ ਹੈ ਕਿ ਉਹਨਾਂ ਚੋਂ ਇੱਕ ਪ੍ਰੋਜੈਕਟ ਜਿਹੜਾ ਉਹ ਮੇਰੇ ਲੋਕ ਸਭਾ ਹਲਕੇ ਨਾਲ ਜੁੜਿਆ ਹੈ। ਮੋਹਾਲੀ ਨੂੰ ਰਾਜਪੁਰਾ ਦੇ ਨਾਲ ਜੋੜਨ ਦੀ ਜਿਹੜੀ ਲੰਬੇ ਸਮੇਂ ਤੋਂ ਮੰਗ ਸੀ ਮੋਹਾਲੀ ਦੇ ਲੋਕਾਂ ਦੀ, ਉਸ ਮੰਗ ਨੂੰ ਲੈ ਕਰਕੇ ਮੈਂ ਕਈ ਵਾਰ ਅਸ਼ਵਨੀ ਵੈਸ਼ਨਵ ਜੀ ਨੂੰ ਮਿਲਿਆ, ਮੁਲਾਕਾਤ ਕੀਤੀ, ਉਹਨਾਂ ਦੇ ਸਾਹਮਣੇ ਵਿਸ਼ੇ ਰੱਖਿਆ ਔਰ ਮੈਨੂੰ ਬੜੀ ਖੁਸ਼ੀ ਹੈ ਕਿ ਉਹਨਾਂ ਨੇ ਮਾਨਯੋਗ ਪ੍ਰਧਾਨ ਮੰਤਰੀ ਜੀ ਦੇ ਧਿਆਨ ਚੋਂ ਗੱਲ ਲਿਆਂਦੀ ਔਰ ਮੋਹਾਲੀ ਲਈ ਐਡਾ ਵੱਡਾ ਪ੍ਰੋਜੈਕਟ ਜਿਹੜਾ ਸਾਨੂੰ ਮਿਲਿਆ। ਅਠਾਰਾਂ ਕਿਲੋਮੀਟਰ ਦੀ ਰੇਲਵੇ ਲਾਈਨ ਜਿਹੜੀ ਮੋਹਾਲੀ ਤੋਂ ਲੈ ਕੇ ਰਾਜਪੁਰੇ ਤੱਕ ਨਵੀਂ ਵਿਛੇਗੀ, ਜਿਹੜੀ ਮੋਹਾਲੀ ਨੂੰ ਰਾਜਪੁਰੇ ਨਾਲ ਜੋੜੇਗੀ। ਇਹ ਲਾਈਨ ਚਾਹੇ ਅਠਾਰਾਂ ਕਿਲੋਮੀਟਰ ਦੀ ਹੈ ਸਾਥੀਓ, ਪਰ ਇਸ ਖਿੱਤੇ ਦੇ ਲੱਖਾਂ ਲੋਕਾਂ ਨੂੰ ਦਿੱਲੀ ਨਾਲ ਜੋੜਨ ਵਾਲੀ ਇੱਕ ਬਹੁਤ ਬੜੀ ਲਾਈਫ ਲਾਈਨ ਬਣਨ ਵਾਲੀ ਹੈ। ਉਹ ਚਾਹੇ ਆਮ ਯਾਤਰੀਆਂ ਦੀ ਜਿਹੜੀ ਟਰਾਂਸਪੋਰਟੇਸ਼ਨ ਹੈ ਉਹਦੇ 'ਚ ਮਦਦ ਕਰੇਗੀ, ਕਿਉਂਕਿ ਅਸੀਂ ਜਾਣਦੇ ਹਾਂ ਕਿ ਰਾਜਪੁਰਾ ਬਹੁਤ ਜ਼ਿਆਦਾ ਕਨੈਕਟਡ ਹੈ ਦਿੱਲੀ ਦੇ ਨਾਲ। ਸੋ ਉਸ ਕਰਕੇ ਅਸੀਂ ਬਹੁਤ ਸਾਰੀਆਂ ਟ੍ਰੇਨਾਂ ਦੇ ਨਾਲ ਜਿਹੜੀਆਂ ਆਲਰੇਡੀ ਚੱਲ ਰਹੀਆਂ ਅਸੀਂ ਜੁੜ ਸਕਾਂਗੇ। ਆਵਾਜਾਈ ਹੋਰ ਜ਼ਿਆਦਾ ਸੌਖੀ ਹੋਏਗੀ, ਦਿੱਲੀ ਜਾਣਾ। ਉਹਦੇ ਨਾਲ ਨਾਲ ਬਿਜ਼ਨਸ ਔਰ ਵਪਾਰ ਨੂੰ ਬੜਾ ਫਾਇਦਾ ਹੋਏਗਾ, ਕਿਉਂਕਿ ਸਮਾਨ ਦੀ ਜਿਹੜੀ ਟਰਾਂਸਪੋਰਟੇਸ਼ਨ ਹੈ, ਗੁੱਡਸ ਜਿਹੜੀਆਂ ਨੇ, ਉਹਦਾ ਵੀ ਹੋਰ ਜ਼ਿਆਦਾ ਸੁਖਾਲਾ ਹੋ ਜਾਏਗਾ। ਸੋ ਜਿੱਥੇ ਯਾਤਰੀਆਂ ਨੂੰ ਸੁਵਿਧਾ ਹੈ, ਉੱਥੇ ਵਪਾਰ ਲਈ ਵੀ ਹੋਰ ਨਵੀਆਂ ਸੰਭਾਵਨਾਵਾਂ ਵਧਣਗੀਆਂ। ਮੋਹਾਲੀ ਦੀ ਇੰਡਸਟਰੀ ਨੂੰ ਬਹੁਤ ਬੜਾ ਬੂਸਟ ਇਹਦੇ ਨਾਲ ਮਿਲੇਗਾ, ਕਿਉਂਕਿ ਜਦੋਂ ਤੁਸੀਂ ਦੇਸ਼ ਨਾਲ ਡਾਇਰੈਕਟਲੀ ਕਨੈਕਟ ਹੁੰਦੇ ਹੋ ਰੇਲ ਦੇ ਮਾਧਿਅਮ ਨਾਲ, ਤੇ ਉਹਦਾ ਬਹੁਤ ਬੜਾ ਲਾਭ ਇੰਡਸਟਰੀ ਨੂੰ ਵੀ ਮਿਲਣ ਵਾਲਾ ਹੈ। ਤਾਂ ਮੈਂ ਸਮਝਦਾ ਕਿ ਇਸ ਪੂਰੇ ਖਿੱਤੇ 'ਚ ਇਹਦੀ ਗਰੋਥ ਲਈ, ਇਹਦੀ ਤਰੱਕੀ ਲਈ ਇੱਕ ਇਹ ਬਹੁਤ ਬੜਾ ਵਰਦਾਨ ਇਹ ਜਿਹੜਾ ਰੇਲਵੇ ਲਿੰਕ ਨਵਾਂ ਬਣ ਰਿਹਾ ਹੈ ਮੋਹਾਲੀ ਤੋਂ ਰਾਜਪੁਰਾ, ਇਹ ਸਾਬਿਤ ਹੋਣ ਵਾਲਾ ਹੈ। ਮੈਂ ਇਹਦੇ ਲਈ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦਾ, ਸਾਡੇ ਰੇਲਵੇ ਮੰਤਰੀ ਅਸ਼ਵਨੀ ਵੈਸ਼ਨਵ ਜੀ ਦਾ, ਸਾਡੇ ਰਾਜ ਮੰਤਰੀ ਰਵਨੀਤ ਬਿੱਟੂ ਜੀ ਦਾ ਕੋਟਨ ਕੋਟ ਧੰਨਵਾਦ ਕਰਦਾ ਕਿ ਉਹਨਾਂ ਨੇ ਇਲਾਕੇ ਦੇ ਲੋਕਾਂ ਦੀ ਮੰਗ ਨੂੰ ਧਿਆਨ 'ਚ ਰੱਖਦੇ ਹੋਏ ਇਤਨਾ ਬੜਾ ਫੈਸਲਾ ਕੀਤਾ ਹੈ। ਇਹਦੇ ਨਾਲ ਹੀ ਮੈਂ ਜ਼ਰੂਰ ਇਸ ਗੱਲ ਤੋਂ ਵੀ ਜਾਣੂ ਕਰਾਉਣਾ ਚਾਹੁੰਦਾ ਕਿ ਇੱਕ ਦੂਸਰਾ ਬੜਾ ਤੋਹਫਾ ਜਿਹੜਾ ਪੰਜਾਬ ਨੂੰ ਅੱਜ ਮਿਲਿਆ ਹੈ, ਉਹ ਵੰਦੇ ਭਾਰਤ ਟ੍ਰੇਨ ਦਾ ਮਿਲਿਆ ਹੈ। ਫਿਰੋਜ਼ਪੁਰ ਤੋਂ ਚੱਲਣ ਵਾਲੀ ਵੰਦੇ ਭਾਰਤ ਦਿੱਲੀ ਜਾਏਗੀ ਔਰ ਪੂਰੇ ਮਾਲਵਾ ਖੇਤਰ ਨੂੰ ਹੋਰ ਜ਼ਿਆਦਾ ਅੱਛੀ ਕਨੈਕਟੀਵਿਟੀ ਦਿੱਲੀ ਲਈ ਮਿਲੇਗੀ। ਵਾਇਆ ਬਠਿੰਡਾ ਇਹ ਟ੍ਰੇਨ ਚੱਲਣੀ ਹੈ। ਸੋ ਉਹਦੇ ਲਈ ਵੀ ਸਮੂਹ ਪੰਜਾਬੀਆਂ ਨੂੰ ਬਹੁਤ-ਬਹੁਤ ਵਧਾਈ ਔਰ ਪ੍ਰਧਾਨ ਮੰਤਰੀ ਜੀ ਔਰ ਰੇਲਵੇ ਮੰਤਰੀ ਸਾਹਿਬ ਦਾ ਕੋਟਨ ਕੋਟ ਧੰਨਵਾਦ। ਮੈਂ ਸਮਝਦਾ ਕਿ ਜਿਹੜੀ ਮੋਦੀ ਸਾਹਿਬ ਦੀ ਸਰਕਾਰ ਹੈ, ਲਗਾਤਾਰ ਦੇਸ਼ ਦੇ ਵਿਕਾਸ ਲਈ, ਪੰਜਾਬ ਦੇ ਵਿਕਾਸ ਲਈ ਕੰਮ ਕਰ ਰਹੀ ਹੈ ਔਰ ਜਿਹੜਾ ਪ੍ਰੋਜੈਕਟ ਪੰਜਾਬ ਨੂੰ ਮਿਲ ਰਿਹਾ, ਇਸ ਤੋਂ ਪਹਿਲਾਂ ਸਾਡੇ ਧਿਆਨ 'ਚ ਹੈ ਕਿ ਮੋਹਾਲੀ ਨੂੰ ਇੱਕ ਹੋਰ ਬੜਾ ਪ੍ਰੋਜੈਕਟ ਸੈਮੀਕੰਡਕਟਰ ਲੈਬ ਚਿਪ ਬਣਾਉਣ ਦੀ ਜਿਹੜੀ ਪੰਜ ਦੇਸ਼ ਨੂੰ ਵੱਡੇ ਪ੍ਰੋਜੈਕਟ ਮਿਲੇ ਸੀਗੇ, ਉਹ 'ਚ ਇੱਕ ਪ੍ਰੋਜੈਕਟ ਮੋਹਾਲੀ ਨੂੰ ਦਿੱਤਾ ਔਰ ਖੁਸ਼ਕਿਸਮਤੀ ਨਾਲ ਅਸ਼ਵਨੀ ਵੈਸ਼ਨਵ ਜੀ ਉਹਦੇ ਵੀ ਮੰਤਰੀ ਨੇ। ਸੋ ਦੂਜਾ ਵੱਡਾ ਤੋਹਫਾ ਪਿਛਲੇ ਦੋ ਮਹੀਨੇ 'ਚ ਮੋਹਾਲੀ ਨੂੰ ਮਿਲਿਆ। ਇਸ ਤੋਂ ਪਹਿਲਾਂ ਖਟਕੜ ਕਲਾਂ ਨੂੰ ਔਰ ਸ਼੍ਰੀ ਅਨੰਦਪੁਰ ਸਾਹਿਬ ਨੂੰ ਟੂਰਿਜ਼ਮ ਦੇ ਵੱਡੇ ਪ੍ਰੋਜੈਕਟ ਇਸ ਸਾਲ ਮਿਲੇ। ਅਸੀਂ ਦੇਖ ਹੀ ਰਹੇ ਹਾਂ ਕਿ ਲਗਾਤਾਰ ਹਾਈਵੇ ਦੇ ਨਵੇਂ ਪ੍ਰੋਜੈਕਟ ਆ ਰਹੇ ਨੇ। ਸੋ ਇਹ ਮੋਦੀ ਸਾਹਿਬ ਦੀ ਪੰਜਾਬ ਦੇ ਪ੍ਰਤੀ ਜਿਹੜੀ ਸੋਚ ਹੈ, ਮੋਦੀ ਸਾਹਿਬ ਦੀ ਪੰਜਾਬ ਦੇ ਪ੍ਰਤੀ ਜਿਹੜੀ ਭਾਵਨਾ ਹੈ ਕਿ ਪੰਜਾਬ ਕਿਵੇਂ ਖੁਸ਼ਹਾਲੀ ਦੇ ਰਸਤੇ ਤੇ, ਤਰੱਕੀ ਦੇ ਰਸਤੇ ਤੇ ਅੱਗੇ ਵਧੇ, ਉਹਦੇ ਲਈ ਨਿਰੰਤਰ ਮੋਦੀ ਸਰਕਾਰ ਜਿਹੜੀ ਆ ਉਹ ਕੰਮ ਕਰ ਰਹੀ ਆ ਔਰ ਵੱਡੇ ਵੱਡੇ ਪ੍ਰੋਜੈਕਟ ਜਿਹੜੇ ਆ ਉਹ ਪਿਛਲੇ ਸਮਿਆਂ ਦੌਰਾਨ ਵੀ ਆਏ ਔਰ ਅੱਗੇ ਵੀ ਹੋਰ ਆਉਣਗੇ। ਨੈਸ਼ਨਲ ਹਾਈਵੇ ਦੇ ਕੁਝ ਵੱਡੇ ਪ੍ਰੋਜੈਕਟ ਹੋਰ ਪਾਈਪਲਾਈਨ 'ਚ ਨੇ, ਆਉਣ ਵਾਲੇ ਦਿਨਾਂ 'ਚ ਤੁਹਾਨੂੰ ਉਹ ਵੀ ਖੁਸ਼ਖਬਰੀ ਸੁਣਾਵਾਂਗੇ। ਸੋ ਨਿਰੰਤਰ ਮੋਦੀ ਸਰਕਾਰ ਪੰਜਾਬ ਦੀ ਖੁਸ਼ਹਾਲੀ ਤਰੱਕੀ ਲਈ ਕੰਮ ਕਰ ਰਹੀ ਆ। ਮੈਂ ਇੱਕ ਵਾਰ ਫੇਰ ਮੋਦੀ ਸਾਹਿਬ ਦਾ ਪੰਜਾਬ ਦੇ ਪ੍ਰਤੀ ਇਸ ਚੰਗੀ ਸੋਚ ਲਈ ਬਹੁਤ ਬਹੁਤ ਧੰਨਵਾਦ ਕਰਦਾ ਔਰ ਪੰਜਾਬ ਦੇ ਲੋਕਾਂ ਨੂੰ ਬਹੁਤ ਵਧਾਈ ਦਿੰਦਾ। ਇਹ ਜਿਹੜੇ ਨੌ ਨਵੇਂ ਰੇਲਵੇ ਦੇ ਪ੍ਰੋਜੈਕਟ ਆਏ ਆ, ਇਹ ਪੰਜਾਬ ਨੂੰ ਹੋਰ ਜ਼ਿਆਦਾ ਤਰੱਕੀ ਔਰ ਖੁਸ਼ਹਾਲੀ ਦੀ ਰਾਹ ਤੇ ਲੈ ਕੇ ਜਾਣਗੇ। ਬਹੁਤ ਬਹੁਤ ਧੰਨਵਾਦ।
ਤੁਸੀਂ ਸ਼ੈਨਗਨ ਕੰਟਰੀਆਂ 'ਚ ਜਾਣਾ ਚਾਹੁੰਦੇ ਹੋ ਤਾਂ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ ਬੱਤੀ ਕੰਟਰੀਆਂ ਦਾ ਵੀਜ਼ਾ। ਦੋ ਮਹੀਨੇ ਦਾ ਵੀਜ਼ਾ ਹੋਏਗਾ, ਪੇਮੈਂਟ ਤੁਸੀਂ ਆਫਟਰ ਵੀਜ਼ਾ ਦੇਣੀ ਹੈ। ਜਿਸ ਦਿਨ ਵੀਜ਼ਾ ਲੱਗ ਗਿਆ, ਅਸੀਂ ਤੁਹਾਡੇ ਤੋਂ ਪੇਮੈਂਟ ਲੈ ਲੈਣੀ ਹੈ। ਸੋ ਜੇ ਤੁਸੀਂ ਵੀ ਜਾਣਾ ਚਾਹੁੰਦੇ ਹੋ ਇੱਕ ਨੰਬਰ ਦੇ ਵਿੱਚ ਸ਼ੈਨਗਨ ਕੰਟਰੀਆਂ ਦੇ ਵਿੱਚ, ਤਾਂ ਜੱਪ ਸਟੱਡੀ ਨੂੰ ਤੁਸੀਂ ਮੋਹਾਲੀ, ਖੰਨੇ, ਰਾਏਕੋਟ, ਜਲੰਧਰ ਸਾਡੇ ਦਿੱਤੇ ਹੋਏ ਨੰਬਰਾਂ ਤੇ ਫੋਨ ਕਰ ਸਕਦੇ ਹੋ, ਮੈਨੂੰ ਜਾਂ ਮੇਰੀ ਟੀਮ ਨੂੰ ਮਿਲ ਸਕਦੇ ਹੋ। ਇਹ ਤੁਸੀਂ ਵੀਡੀਓ ਦੇ ਰਾਹੀਂ ਦੇਖੋ, ਜਿਨ੍ਹਾਂ ਦੇ ਅਸੀਂ ਵੀਜ਼ੇ ਲਗਵਾਏ ਨੇ, ਉਹ ਤੁਹਾਨੂੰ ਆਪ ਦੱਸਣਗੇ ਵੀ ਉਹਨਾਂ ਦਾ ਵੀਜ਼ਾ ਕਿਸ ਤਰੀਕੇ ਨਾਲ ਲੱਗਿਆ ਤੇ ਕਿਵੇਂ ਉਹ ਪਹੁੰਚੇ ਨੇ।
ਮੈਂ ਹਰਮਨਪ੍ਰੀਤ ਸਿੰਘ, ਮੇਰਾ ਵੀਜ਼ਾ ਜੱਪ ਸਟੱਡੀ ਮੋਹਾਲੀ ਨੇ ਲਵਾਇਆ ਅਤੇ ਸਾਰੇ ਪੈਸੇ ਵੀਜ਼ਾ ਲੱਗਣ ਤੋਂ ਬਾਅਦ ਲਏ ਹਨ।
मैं मनीष कुमार, ये मेरा शेंगेन वीज़ा जप स्टडी मोहाली ने लगवा के दिया है और सारी पेमेंट वीज़ा लगने के साथ। Thank you.